Member of Parliament Sarabjit Singh ji Khalsa, ਜਿਨ੍ਹਾਂ ਨੂੰ ਫਰੀਦਕੋਟ ਦੇ ਲੋਕਾਂ ਨੇ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ। ਚੰਦਭਾਨ ਘਟਨਾ ਵਾਪਰਦੀ ਹੈ, ਤੁਹਾਨੂੰ ਪਤਾ, ਇੱਕ ਨਾਲੀ ਦੇ ਪਿੱਛੇ ਉੱਥੋਂ ਦੇ ਮੌਜੂਦਾ ਸਰਪੰਚ ਤੇ ਉਹਦੇ ਸਮਰਥਕ ਧਰਨਾ ਲਾ ਦਿੰਦੇ ਆ। ਇੱਥੋਂ ਤੱਕ ਗੱਲ ਵੱਧ ਜਾਂਦੀ ਆ, ਆਪ ਦੀ ਪਥਰਾਬਾਜ਼ੀ ਹੋ ਜਾਂਦੀ ਆ, ਜਿਸ ਦੇ ਦੌਰਾਨ ਕਾਫੀ ਸਾਰੇ ਨੌਜਵਾਨ ਪਕੜੇ ਜਾਂਦੇ, ਉਹਨਾਂ ਤੇ ਪਰਚਾ ਹੋ ਜਾਂਦਾ ਦਰਜ। ਤੇ ਐਮਪੀ ਸਰਬਜੀਤ ਸਿੰਘ ਜੀ ਖਾਲਸਾ ਜੀ ਦਾ ਫਰਜ਼ ਵੀ ਬਣਦਾ, ਜਿਹੜਾ ਲੋਕ ਸਭਾ ਹਲਕਾ ਫਰੀਦਕੋਟ ਦਾ ਵਿਧਾਨ ਸਭਾ ਹਲਕਾ ਜੈਤੋ ਆ, ਉਹਦਾ ਪਿੰਡ ਆ ਚੰਦਭਾਨ, ਉੱਥੋਂ ਦੇ ਜਿਹੜੇ ਲੋਕ ਸਾਨੂੰ ਵੋਟਾਂ ਪਾਈਆਂ, ਉਹਨਾਂ ਨੇ ਵੀ ਕਿਹਾ ਤੁਸੀਂ ਭਾਈ ਆਵਾਜ਼ ਬੁਲੰਦ ਕਰੋ। ਪਾਰਲੀਮੈਂਟ 'ਚ ਬਜਟ ਸੈਸ਼ਨ ਚੱਲਦਾ ਹੋਣ ਕਾਰਨ ਸਰਬਜੀਤ ਸਿੰਘ ਜੀ ਖਾਲਸਾ ਪਾਰਲੀਮੈਂਟ ਦਿੱਲੀ ਗਏ ਹੋਏ ਸੀ। ਉਹਨਾਂ ਨੇ ਆਉਣ ਸਾਰ ਉਨ ਉਸ ਪਿੰਡ ਜਾਣਾ ਸੀਗਾ, ਪਰ ਜਦੋਂ ਫਰੀਦ ਪਤਾ ਲੱਗਾ ਫਰੀਦਕੋਟ ਪਰਿਵਾਰ ਉਹ ਸਾਰੇ ਬੈਠੇ ਆ ਧਰਨਾ ਲਾ ਕੇ, ਤੇ ਧਰਨੇ ਦੇ ਵਿੱਚ ਜਦੋਂ ਅਸੀਂ ਗਏ, ਮੈਂ ਉੱਥੋਂ ਦੀ ਘਟਨਾ ਜਿਹੜੀ ਕੱਲ੍ਹ ਦੀ ਚੈਨਲਾਂ ਤੇ ਚੱਲ ਰਹੀ ਉਹਦੇ ਸੰਬੰਧੀ ਤੁਹਾਨੂੰ ਦੱਸਣ ਲਈ ਲਾਈਵ ਹੋਇਆ। ਭਰਾਵੋ, ਤੁਹਾਡੀ ਖਾਤਰ ਕੌਣ ਆਊਗਾ, ਕੌਣ ਮਰੂਗਾ ਤੁਹਾਡੀ ਖਾਤਰ, ਕੌਣ ਲੜੂਗਾ? ਜਿਵੇਂ ਦੀਪ ਸਿੱਧੂ ਕਹਿੰਦਾ ਸੀਗਾ, ਦੀਪ ਸਿੱਧੂ ਦਾ ਜਿਨ੍ਹਾਂ ਲੋਕਾਂ ਨੇ ਵਿਰੋਧ ਕੀਤਾ, ਉਹ ਨੌਜਵਾਨ ਜਿਹੜਾ ਲਗਜ਼ਰੀ ਲਾਈਫ ਛੱਡ ਕੇ ਆਇਆ ਤੁਹਾਡੀ ਖਾਤਰ, ਗਲੀਆਂ ਤੇ ਤੱਪੜਾਂ ਤੇ ਪਿਆ ਤੁਹਾਡੀ ਖਾਤਰ, ਦਿੱਲੀ ਅੰਦੋਲਨ ਦੇ ਵਿੱਚ ਲਗਾਤਾਰ ਬੈਠਾ ਰਿਹਾ ਦੀਪ ਸਿੱਧੂ। ਉਹ ਨੌਜਵਾਨ ਜਿਹਨੇ ਫਿਲਮਾਂ ਫਿਲਮ ਦਾ ਕੈਰੀਅਰ ਛੱਡਿਆ, ਉਹਨੂੰ ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਸੀਗੀ। ਉਹ ਨੌਜਵਾਨ ਦਾ ਵਿਰੋਧ ਕਰਨ ਵਾਲੇ ਲੱਖਾ ਸਿੰਘ ਸਿਧਾਣਾ, ਜਿਹੜਾ ਪੰਜਾਬ ਦੇ ਪਾਣੀਆਂ ਦੀ ਲੜਾਈ ਲੜਦਾ, ਉਹਨੂੰ ਗਦਾਰ ਕਹਿਣ ਵਾਲੇ, ਮੁਰਦਾਬਾਦ ਦੇ ਨਾਅਰੇ ਲਾਉਣ ਵਾਲੇ, ਦਿੱਲੀ ਕਿਸਾਨ ਅੰਦੋਲਨ ਮੌਕੇ ਜਿਹੜੀ ਜਥੇਬੰਦੀ ਕਮਿਊਨਿਸਟਾਂ ਦੀ, ਕਾਮਰੇਟਾਂ ਦੀ ਇੱਕ ਜਥੇਬੰਦੀ ਆ, ਉਹਨੇ ਕੱਲ ਸਰਬਜੀਤ ਸਿੰਘ ਜੀ ਖਾਲਸਾ ਦਾ ਵਿਰੋਧ ਕੀਤਾ। ਤੇ ਪਰ ਭੁੱਲੜ ਲੋਕ ਸਾਡੇ ਯਾਰ, ਮੈਂ ਤਾਂ ਹੱਦ ਆ। ਚਲੋ ਸਾਡੇ ਸਿਆਸੀ ਵਖਰੇਵੇਂ ਹੋ ਸਕਦੇ ਆ, ਤੁਸੀਂ ਵੀ ਦੀਪ ਸਿੱਧੂ ਦੀ ਫੋਟੋ ਲਾਉਣੇ ਆ, ਉਹ ਵੀ ਬੰਦੇ Video ਪਾ ਰਹੇ ਸਰਬਜੀਤ ਖਾਲਸੇ ਦਾ ਵਿਰੋਧ ਹੋਇਆ, ਵਿਰੋਧ ਹੋਇਆ। ਖਾਲਸਾ ਜੀ, ਮੈਂ ਉਹਨਾਂ ਚੰਦ ਲੋਕਾਂ ਨੂੰ ਸਪਸ਼ਟੀਕਰਨ ਨਹੀਂ ਦੇ ਰਿਹਾ ਜਿਨ੍ਹਾਂ ਨੇ ਵਿਰੋਧ ਕੀਤਾ। ਅਸੀਂ ਸੰਗਤਾਂ ਨੂੰ ਦੱਸਣ ਲਈ ਮੈਂ ਲਾਈਵ ਹੋਇਆ। ਮੈਂ ਦੱਸਣਾ ਚਾਹਣਾ ਕਿ ਸਰਬਜੀਤ ਸਿੰਘ ਜੀ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਜੀ ਨੇ ਮਜ਼ਲੂਮਾਂ ਦੇ ਡੁੱਲੇ ਹੋਏ ਖੂਨ ਦਾ, ਮਜ਼ਲੂਮਾਂ ਦੀ ਡੁੱਲੀ ਹੋਈ ਰੱਤ ਦਾ ਬਦਲਾ ਲਿਆ, ਸੱਚਖੰਡ ਹਰਿਮੰਦਰ ਸਾਹਿਬ ਦਾ ਬਦਲਾ ਲਿਆ, ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ, ਉਹਦਾ ਖੂਨ ਆ ਸਰਬਜੀਤ ਸਿੰਘ ਖਾਲਸਾ। ਤੁਸੀਂ ਉਹਦਾ ਵਿਰੋਧ ਕੀਤਾ, ਤੁਹਾਡੇ ਪੱਲੇ ਕੀ ਆ? ਤੁਸੀਂ ਸਿਆਸੀ ਰੋਟੀਆਂ ਸੇਕਦੇ ਹੋ ਕੱਲੀਆਂ। ਅਸੀਂ ਸਿਆਸੀ ਨਹੀਂ, ਇਹ ਸਿਆਸੀ ਸਟੇਜ ਨਹੀਂ, ਡਰਾਮੇ ਕਰਦੇ ਹੋ। ਤੁਹਾਡੀਆਂ ਜਿੰਨੀਆਂ ਪਾਰਟੀਆਂ ਦਾਤਰੀ ਸਿੱਟੇ ਤੇ ਲੜਦੀਆਂ ਨਹੀਂ ਇਲੈਕਸ਼ਨ। ਜਿਹੜਾ ਸਰਪੰਚ ਆ, ਚਾਹੇ ਤਾਂ ਤੁਹਾਡਾ ਮਜ਼ਦੂਰ ਯੂਨੀਅਨ ਦਾ ਆਗੂ ਹੁੰਦਾ, ਤੁਹਾਡੀ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਹੁੰਦਾ, ਫੇਰ ਤਾਂ ਤੁਸੀਂ ਕਹਿ ਸਕਦੇ ਸੀ ਉਹ ਵੀ ਸਿਆਸੀ ਆ। ਜਿਹੜਾ ਸਰਪੰਚ ਆ, ਜਿਹੜਾ ਚੋਣ ਲੜ ਕੇ ਜਿੱਤਿਆ, ਜਿਹਨੂੰ ਵੋਟਾਂ ਪਈਆਂ, ਵੋਟਾਂ ਨਾਲ ਹੀ ਸਰਪੰਚ ਬਣਿਆ, ਉਹ ਸਿਆਸੀ ਨਹੀਂਗਾ? ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਤੁਸੀਂ ਸਿਆਸੀ ਬੰਦੇ ਦੇ ਹੱਕ 'ਚ ਹੀ ਆਏ ਆ ਫਿਰ। ਤੇ ਜੇ ਉੱਥੇ ਸਰਬਜੀਤ ਸਿੰਘ ਜੀ ਖਾਲਸਾ ਆ ਗਿਆ ਤੇ ਸਿਆਸੀ ਸਟੇਜ ਨਹੀਂ। ਇਹ ਜਾਣਬੁੱਝ ਕੇ ਇਹਨਾਂ ਲੋਕਾਂ ਨੇ ਵੀ ਨਾਲ ਉਸ ਸਮੇਂ ਸਹਿਯੋਗ ਦਿੱਤਾ ਇੰਦਰਾ ਗਾਂਧੀ ਦਾ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ। ਇਹ ਕਿੱਥੇ ਬਰਦਾਸ਼ਤ ਕਰਦੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤ ਨੂੰ? ਇਹ ਕਿੱਥੇ ਕਿੱਥੇ ਇਹ ਸ਼ਹੀਦ ਭਾਈ ਸਤਵੰਤ ਸਿੰਘ ਦੇ ਪਰਿਵਾਰ ਨੂੰ, ਕੇਹਰ ਸਿੰਘ ਦੇ ਪਰਿਵਾਰ ਨੂੰ, ਇਹ ਕਿੱਥੇ ਇਹ ਸਵੀਕਾਰ ਕਰ ਸਕਦੇ, ਕਿੱਥੇ ਜਰ ਸਕਦੇ ਆ? ਇਹ ਤਾਂ ਕੌਮ ਦੇ ਲੋਕਾਂ ਨੇ, ਕੌਮ ਨੇ ਉਸ ਦੀ ਸ਼ਹੀਦੀ ਦਾ ਮੁੱਲ ਪਾਇਆ, ਉਹਦੇ ਪੁੱਤ ਨੂੰ ਪਾਰਲੀਮੈਂਟ 'ਚ ਭੇਜਿਆ, ਜਿੱਥੇ ਇੰਦਰਾ ਗਾਂਧੀ ਦਾ ਪੋਤਰਾ ਬੈਠਾ ਰਾਹੁਲ ਗਾਂਧੀ, ਉਹਦੇ ਬਰਾਬਰ ਬਿਠਾਇਆ। ਉਹ ਤੁਹਾਨੂੰ ਤਾਂ ਕੋਈ ਪੰਜ ਹਜ਼ਾਰ ਵੋਟ ਨਹੀਂ ਪੈਂਦੀ। ਉਹਨੂੰ ਲੋਕਾਂ ਨੇ ਤਨ ਮਨ ਧਨ ਨਾਲ, ਕੋਈ ਪੈਸੇ ਦੀ ਕਮੀ ਵੀ ਨਹੀਂ ਆਉਣ ਦਿੱਤੀ। ਆ ਪਿੱਛੇ ਜੇ ਗੱਡੀ ਦੇਤੀ ਅਮਰੀਕਾ ਦੇ ਲੋਕਾਂ ਨੇ, ਤੁਸੀਂ ਉਦੋਂ ਵੀ ਬਹੁਤ ਪਿੱਟੇ ਤੇ ਪਿੱਟਦੇ ਰਹੋਗੇ ਤੁਸੀਂ। ਇਹ ਕੌਮ ਦੇ ਹੀਰਿਆਂ ਦਾ ਸਤਿਕਾਰ ਕੌਮ ਕਰਦੀ ਆ। ਤਾਂ ਅਸੀਂ ਮਜਲੂਮਾਂ ਦੀ ਖਾਤਰ, ਗਰੀਬਾਂ ਦੀ ਖਾਤਰ, ਕਿਉਂਕਿ ਸਰਬਜੀਤ ਸਿੰਘ ਜੀ ਖਾਲਸਾ ਇਸੀ ਭਾਈਚਾਰੇ ਚੋਂ ਆ, ਤੇ ਮਜਲੂਮਾਂ ਦੀ ਖਾਤਰ, ਗਰੀਬਾਂ ਦੀ ਖਾਤਰ ਅਸੀਂ ਲੜਾਂਗੇ, ਖੜਾਂਗੇ। ਅਸੀਂ ਚੰਦ ਲੋਕਾਂ ਤੋਂ ਡਰਨ ਵਾਲੇ ਨਹੀਂ। ਉਹਨਾਂ ਤੋਂ ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਅਸੀਂ ਮਾਨਸ ਕੀ ਜਾਤ ਸਭ ਏਕ ਪਛਾਣੂ ਵੋ, ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਆ ਬਰਾਬਰਤਾ ਦਾ ਦਰਜਾ ਦੇਣਾ। ਇਸ ਕਰਕੇ ਅਸੀਂ ਗਏ ਸੀ ਤੇ ਅੱਗੇ ਤੋਂ ਵੀ ਉਹਨਾਂ ਜਿੱਥੇ ਵੀ ਕਿਸੇ ਤੇ ਜ਼ੁਲਮ ਹੁੰਦਾ, ਸਾਡੇ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦੂ ਪੰਡਤ ਆਏ ਕਸ਼ਮੀਰੋਂ ਰੋਂਦੇ ਕਰਲਾਉਂਦੇ, ਦੇਵੀ ਦੇਵਤਿਆਂ ਨੂੰ ਧਿਆਉਂਦੇ, ਕਿਸੇ ਨੇ ਬਾਂਹ ਨਾ ਫੜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਚ ਆਏ ਆ। ਤੇ ਕਲਗੀਧਰ ਪਾਤਸ਼ਾਹ ਗੋਬਿੰਦ ਰਾਏ ਨੌਂ ਸਾਲ ਦੇ ਸੀ, ਪੁੱਛਦੇ ਪਿਤਾ ਜੀ ਕਿਉਂ ਰੋਂਦੇ ਆ? ਉਹ ਕਹਿੰਦੇ ਇਹਨਾਂ ਤੇ ਜ਼ੁਲਮ ਹੋ ਰਿਹਾ, ਇਹਨਾਂ ਦਾ ਧਰਮ ਔਰੰਗਜ਼ੇਬ ਧੱਕੇ ਨਾਲ ਤਬਦੀਲ ਕਰ ਰਿਹਾ। ਤਾਂ ਗੁਰੂ ਗੋ ਤੇਗ ਬਹਾਦਰ ਮਹਾਰਾਜ ਨੇ ਕਿਹਾ, ਪੁੱਤਰ ਕੋਈ ਮਹਾਨ ਮਨੁੱਖ ਚਾਹੀਦਾ ਜਿਹੜਾ ਇਹਨਾਂ ਦਾ ਧਰਮ ਬਚਾ ਸਕੇ। ਤੇ ਗੁਰੂ ਗੋਬਿੰਦ ਰਾਏ ਨੇ ਕਿਹਾ, ਕਹਿੰਦਾ ਤੁਹਾਡੇ ਨਾਲੋਂ ਮਹਾਨ ਮਨੁੱਖ ਕੌਣ ਹੋ ਸਕਦਾ ਪਿਤਾ ਜੀ? ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਤੇ ਗੁਰੂ ਤੇਗ ਬਹਾਦਰ ਦੀ ਅਗਵਾਈ 'ਚ ਜਾ ਕੇ ਸੀਸ ਦਿੱਤਾ। ਕਿਸੇ ਨੂੰ ਰੂੰ ਚ ਲਪੇਟ ਕੇ ਸ਼ਹੀਦ ਕੀਤਾ, ਕਿਸੇ ਨੂੰ ਬੰਦ-ਬੰਦ ਕੱਟੇ, ਕਿਸੇ ਨੂੰ ਆਰੇ ਨਾਲ ਚੀਰਿਆ ਗਿਆ। ਇਹ ਜਿਹੜੇ ਕਾਮਰੇਟ ਲੋਕ ਆ, ਜਿਹੜਿਆਂ ਦੇ ਧਰਮ ਹੈ ਹੀ ਨਹੀਂ, ਰੱਬ ਹੈ ਹੀ ਨਹੀਂ, ਉਹਨਾਂ ਨੂੰ ਮੈਂ ਦੱਸਣਾ ਚਾਹਣਾ, ਸ਼ਹੀਦੀਆਂ ਦਿੱਤੀਆਂ, ਬੰਦ-ਬੰਦ ਕਟਵਾਏ ਆ। ਸ਼ਹੀਦ ਬੇਅੰਤ ਸਿੰਘ ਨੂੰ ਪਤਾ ਸੀਗਾ, ਪੜ੍ਹਿਆ ਲਿਖਿਆ ਬੰਦਾ ਸੀਗਾ, ਸਿਕਿਉਰਿਟੀ ਦੇ ਵਿੱਚ ਆਮ ਬੰਦੇ ਨੂੰ ਨਹੀਂ ਲਾਉਂਦੇਗੇ। ਸੀ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਸੀ, ਉਹ ਕੋਈ ਭਾਵੁਕ ਹੋ ਕੇ ਫੈਸਲਾ ਨਹੀਂ ਕੀਤਾ ਇੰਦਰਾ ਗਾਂਧੀ, ਉਹਨੇ ਗੱਡੀ ਚੜਾਤੀ। ਉਹਨੂੰ ਪਤਾ ਸੀ ਮੇਰੇ ਬੱਚੇ ਰੁੱਲ ਜਾਣਗੇ, ਪਰ ਉਹਨੂੰ ਦੀਂਹਦਾ ਸੀ ਸ੍ਰੀ ਅਕਾਲ ਤਖਤ। ਤੁਹਾਡੇ ਵਾਂਗੂ ਉਹਨੇ ਸਿਆਸੀ ਰੋਟੀਆਂ ਨਹੀਂ ਸੇਕੀਆਂ ਸ਼ਹੀਦ ਭਾਈ ਬੇਅੰਤ ਸਿੰਘ ਨੇ। ਉਹਨੂੰ ਪਤਾ ਸੀ ਮੇਰੇ ਬੱਚਿਆਂ ਦਾ ਕੀ ਬਣੂਗਾ, ਪਰ ਉਹਨੂੰ ਪਤਾ ਸੀ ਮੇਰੀ ਕੌਮ, ਮੇਰਾ ਪੰਥ ਮੇਰੇ ਬੱਚਿਆਂ ਨੂੰ ਹੱਥਾਂ ਤੇ ਚੱਕੂਗਾ। ਚੱਕਿਆ ਵੀ ਆ। ਚੰਡੀਗੜ੍ਹ ਦੇ ਵਿੱਚ ਤੁਹਾਡੇ ਕਿਸੇ ਸਿਆਸੀ ਲੀਡਰ ਦੀ ਕੋਠੀ ਨਹੀਂ ਹੋਣੀ ਜਿੱਥੇ ਸਰਬਜੀਤ ਸਿੰਘ ਜੀ ਖਾਲਸਾ ਦੀ ਕੋਠੀ ਆ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਦੀ ਕੋਠੀ ਆ। ਜਦੋਂ ਦੀ ਕੁਰਬਾਨੀ ਕੀਤੀ ਹੈ, ਵੀਆਈਪੀ ਏਰੀਏ ਦੇ ਵਿੱਚ ਰਹਿੰਦਾ। ਮੈਂ ਇਹਨਾਂ ਦੱਸਣਾ ਚਾਹਣਾ, ਜਿਹੜੇ ਬੰਦੇ ਕੱਲ ਵਿਰੋਧ ਕਰਦੇ ਸੀ, ਚੰਦਾ ਚੰਦਾ ਇਕੱਠਾ ਕਰਦੇ ਫਿਰਦੇ ਰਹਿੰਦੇ ਤੁਸੀਂ, ਤੇ ਚੰਦੇ ਇਕੱਠੇ ਕਰਨ ਮਾਰੇ ਲੋਕਾਂ ਨੂੰ ਭੜਕਾਉਣੇ ਹੋ। ਜੇ ਕਿਸੇ ਦੇ ਮਸਲੇ 'ਚ ਇੱਕ ਮੈਂਬਰ ਆਫ ਪਾਰਲੀਮੈਂਟ ਆਉਂਦਾ, ਬਹੁਤ ਵੱਡੀ ਗੱਲ ਸੀ। ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹਣਾ, ਇਹੋ ਜਿਹੇ ਲੋਕਾਂ ਦੇ ਮਗਰ ਨਾ ਲੱਗਿਆ ਕਰੋ। ਇਹ ਤਾਂ ਤੁਹਾਨੂੰ ਭੜਕਾ ਕੇ ਤੇ ਮੀਟਿੰਗਾਂ ਕਰਕੇ ਅੰਦਰ ਖਾਤੇ ਅਫਸਰਾਂ ਨਾਲ ਤੇ ਤੁਹਾਡਾ ਕੋਈ ਮਸਲਾ ਹੱਲ ਨਹੀਂ ਕਰਾਉਂਦੇ ਇਹ ਲੋਕ। ਇਹ ਸਿਰਫ ਆਪਦੀਆਂ ਸਿਆਸੀ ਰੋਟੀਆਂ ਸੇਕਦੇ ਆ, ਤੁਹਾਨੂੰ ਪਤਾ ਹੀ ਆ। ਇਹੀ ਇੰਨੀਆਂ ਹੀ ਬੇਨਤੀਆਂ ਕਰਦਾ ਸੀ ਉਹਨਾਂ ਲੋਕਾਂ ਨੂੰ ਮੈਂ ਦੱਸਣਾ ਚਾਹਣਾ, ਤੁਹਾਨੂੰ ਸਾਡਾ ਕੋਈ ਸਪਸ਼ਟੀਕਰਨ ਨਹੀਂ ਹੈ। ਤੁਸੀਂ ਦੀਪ ਸਿੱਧੂ ਨੂੰ ਗਦਾਰ ਕਿਹਾ, ਲੱਖੇ ਸਿਧਾਣੇ ਨੂੰ ਗਦਾਰ ਕਿਹਾ, ਤੁਸੀਂ ਧਰਮ ਨੂੰ ਨਹੀਂ ਮੰਨਦੇ, ਤੁਸੀਂ ਰੱਬ ਨੂੰ ਨਹੀਂ ਮੰਨਦੇ, ਅਸੀਂ ਤੁਹਾਨੂੰ ਕਿਉਂ ਸਪਸ਼ਟੀਕਰਨ ਦੇਵਾਂਗੇ? ਅਸੀਂ ਬਾਜਾਂ ਵਾਲੇ ਦੀ ਉਹ ਕਲਗੀਧਰ ਦੀ ਫੌਜ ਆ। ਕੁੰਡਲੀਆ ਸਭ ਵੀਰ ਖਾਲਸਾ ਹਜੇ ਨਹੀਂ ਮਰਿਆ, ਕਲਗੀਧਰ ਦੀ ਫੌਜ ਹੈ।